ਇਲਾਕੇ ਵਿੱਚ ਦਿਨੋ-ਦਿਨ ਵੱਧ ਰਹੀਆਂ ਚੋਰੀਆਂ ਦੇ ਮਾਮਲੇ ਥੰਮਣ ਦਾ ਨਾਂ ਨਹੀਂ ਲੈ ਰਹੇ। ਤਾਜ਼ਾ ਮਾਮਲਾ ਮੁਕੇਰੀਆਂ ਦੇ ਵਾਰਡ ਨੰਬਰ 11 ਆਰੀਆ ਸਕੂਲ ਦੇ ਸਾਹਮਣੇ ਸ਼ਾਸਤਰੀ ਕਲੋਨੀ ਦਾ ਹੈ, ਜਿੱਥੇ ਬਾਜ਼ਾਰ ਵਿੱਚ ਬਰਤਨਾਂ ਦੀ ਦੁਕਾਨ ਕਰਨ ਵਾਲੇ ਸੁਰਿੰਦਰ ਖੁੱਲਰ ਅਤੇ ਉਹਨਾਂ ਦੇ ਭਰਾ ਅਰਵਿੰਦ ਖੁੱਲਰ ਅਤੇ ਵਿਜੇ ਖੁੱਲਰ ਦੇ ਘਰ ਰਾਤ ਦੇ ਸਮੇਂ ਅੱਧੀ ਦਰਜਨ ਤੋਂ ਵੱਧ ਅਣਪਛਾਤਿਆਂ ਨੇ ਗਰਿੱਲਾਂ ਪੱਟ ਕੇ ਘਰ ਵਿੱਚ ਦਾਖਲ ਹੋ ਕੇ ਸੋਨੇ ਦੇ ਗਹਿਣੇ ਅਤੇ ਨਕਦੀ ਚੁਰਾ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਜਿਸ ਦੀਆਂ ਤਸਵੀਰਾਂ ਘਰ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈਆਂ ਹਨ। ਗੱਲਬਾਤ ਰਾਹੀਂ ਘਰ ਮਾਲਕ ਸੁਰਿੰਦਰ ਖੁੱਲਰ ਨੇ ਦੱਸਿਆ ਕਿ ਉਹ ਪਤਨੀ ਸਮੇਤ ਘਰ ਅੰਦਰ ਸੁੱਤੇ ਹੋਏ ਸਨ ਕਿ ਰਾਤ ਨੂੰ ਖੜਾਕ ਹੋਣ ਤੇ ਉੱਠੇ ਤਾਂ ਉਹਨਾਂ ਦੇ ਦਰਵਾਜ਼ਿਆਂ ਦੇ ਅੱਗੇ ਸਮਾਨ ਲਗਾ ਕੇ ਬੰਦ ਕੀਤਾ ਹੋਇਆ ਸੀ। ਕੁਝ ਦੇਰ ਬਾਅਦ ਜਦੋਂ ਉਹਨਾਂ ਨੇ ਦੇਖਿਆ ਤਾਂ ਘਰ ਦਾ ਸਮਾਨ ਖਿਲਰਿਆ ਹੋਇਆ ਸੀ ਅਤੇ ਘਰ ਵਿੱਚ ਸੋਨੇ ਦੇ ਗਹਿਣੇ, ਨਕਦੀ ਅਤੇ 4200 ਰੁਪਏ ਦੇ ਕਰੀਬ ਕੈਨੇਡੀਅਨ ਡਾਲਰ ਗਾਇਬ ਸਨ। ਇਸੇ ਤਰ੍ਹਾਂ ਉਹਨਾਂ ਦੇ ਭਰਾਵਾਂ ਘਰ ਵੀ ਫੋਲਾ ਫਰੋਲੀ ਕੀਤੀ ਗਈ ਅਤੇ ਨਕਦੀ ਚੋਰੀ ਕੀਤੀ। ਵਿਜੇ ਕੁਮਾਰ ਖੁੱਲਰ ਦੇ ਘਰ ਖੜ੍ਹੀਆਂ ਉਹਨਾਂ ਦੀਆਂ ਤਿੰਨ ਸਕੂਟੀਆਂ ਵੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਨ੍ਹਾਂ ਨੂੰ ਉਹ ਗਲੀ ਵਿੱਚ ਹੀ ਛੱਡ ਕੇ ਫਰਾਰ ਹੋ ਗਏ। ਚੋਰੀ ਦੀ ਵਾਰਦਾਤ ਦੀਆਂ ਇਹ ਤਸਵੀਰਾਂ ਘਰ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈਆਂ। ਘਰ ਮਾਲਕਾਂ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਇਹਨਾਂ ਚੋਰਾਂ ਨੂੰ ਜਲਦ ਕਾਬੂ ਕਰਨ ਅਤੇ ਜਾਨ ਮਾਲ ਦੀ ਸੁਰੱਖਿਆ ਦੀ ਮੰਗ ਕੀਤੀ ਹੈ। ਸੂਚਨਾ ਮਿਲਣ ਤੇ ਡੀਐਸਪੀ ਮੁਕੇਰੀਆਂ ਵਿਪਨ ਕੁਮਾਰ ਅਤੇ ਐਸਐਚਓ ਪ੍ਰਮੋਦ ਕੁਮਾਰ ਹੋਰਾਂ ਮੌਕੇ ਤੇ ਪੁੱਜ ਕੇ ਮੁਆਇਨਾ ਕੀਤਾ ਅਤੇ ਗੱਲਬਾਤ ਰਾਹੀਂ ਡੀਐਸਪੀ ਹੋਰਾਂ ਦੱਸਿਆ ਕਿ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਦੋਸ਼ੀਆਂ ਨੂੰ ਜਲਦ ਕਾਬੂ ਕਰਨ ਦੀ ਗੱਲ ਆਖੀ ਜਾ ਰਹੀ ਹੈ, ਪਰ ਪੁਲਿਸ ਦੇ ਹੱਥ ਚੋਰਾਂ ਦੀ ਗਰਦਨ ਤੱਕ ਕਦੋਂ ਪੁੱਜਦੇ ਹਨ, ਇਹ ਭਵਿੱਖ ਦੇ ਗਰਭ ਵਿੱਚ ਹੈ। News Charda Punjab ਲਈ ਧਰਮਚੰਦ, ਮੁਕੇਰੀਆਂ।
ਮੇਰਾ ਨਾਮ ਸੁਰਿੰਦਰ ਖੁੱਲਰ। ਰਾਤ 1:30 ਵਜੇ ਦੇ ਕਰੀਬ ਚੋਰ ਆਏ ਘਰ ਤੇ 3:30 ਵਜੇ ਉਹ ਗਏ। ਉਹਨਾਂ ਨੇ ਸਾਰਾ ਫੋਲਾ ਫਾਲੀ ਕਰਕੇ ਤੇ ਸਮਾਨ ਲੈ ਗਏ ਵਿੱਚੋਂ। ਮਤਲਬ 4200 ਡਾਲਰ ਸੀਗੇ, ਉਹ ਲੈ ਗਏ ਕੈਨੇਡੀਅਨ ਡਾਲਰ, ਤੇ ਇੱਕ ਚੈਨੀ, ਦੋ ਮੁੰਦੀਆਂ ਤੇ ਨਾਲ ਇੱਕ ਕੜਿਆਂ ਦੀ ਜੋੜੀ ਲੈ ਗਏ। ਅਸੀਂ ਜਿੱਲੇ ਉੱਠ ਕੇ ਇੱਧਰ ਦਰਵਾਜ਼ਾ ਖੋਲ੍ਹਣ ਲੱਗੇ ਬਾਥਰੂਮ ਦਾ, ਓਲੇ ਪਤਾ ਲੱਗਾ ਕਿ ਲਓ ਜੀ, ਇਹ ਦਰਵਾਜ਼ਾ ਬੰਦ ਹੈਗਾ। ਤੇ ਤਦ ਉੱਠੇ ਤੇ ਫਿਰ ਬਾਹਰ ਦੇਖਿਆ ਤਾਂ ਸਾਡੇ ਦਰਵਾਜ਼ੇ ਦੇ ਅੱਗੇ ਸੋਫੇ ਸਾਫੇ ਰੱਖੇ ਦੇ ਸੀ ਉਹਨਾਂ ਨੇ। ਬੰਦੇ ਅੱਠ ਦੇ ਕਰੀਬ ਹੈਗੇ। ਕੈਮਰੇ, ਉਹ ਜਿੱਲੇ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਬਾਥਰੂਮ ਦਾ, ਉਸ ਲਈ ਪਤਾ ਲੱਗਾ ਆਪਾਂ ਨੂੰ। ਤੇ ਬਾਅਦ ਚ ਮੁੰਡੇ ਆਏ ਆ, ਬੁਲਾਏ ਆਪਾਂ, ਤੇ ਉਹਨਾਂ ਨੇ ਫਿਰ ਮੈਂ ਮੇਨ ਗੇਟ ਖੋਲ੍ਹਿਆ। ਪਹਿਲੇ ਮੈਂ ਬਾਹਰ ਨਹੀਂ ਗਿਆ ਡਰਦਾ। ਪਹਿਲੇ ਤੇ ਇਹ ਵੀ ਕੁੰਡੀ ਲਗਾ ਲਈ ਆਪਾਂ। ਹਾਂ, ਦੋ ਘਰਾਂ ਨਾਲ ਦਿਆਂ ਚ ਵੀ ਹੋਇਆ ਸਾਡੇ, ਸਾਡੇ ਆਪਣੇ ਘਰ ਹੀ ਆ ਦੋਨੇ।
ਪੁਲਿਸ ਨੂੰ ਸੂਚਿਤ ਕੀਤਾ ਗਿਆ ਜੀ?
ਹਾਂ, ਸਵੇਰੇ ਕੀਤਾ ਸੀਗਾ।
ਫਿਰ ਉਸ
ਤੇ ਉਹ ਆਏ ਸੀਗੇ, ਉਹਨਾਂ ਨੇ ਕੈਮਰਾ, ਸੀਸੀਟੀਵੀ ਉਹਨਾਂ ਨੇ ਚਲਾਏ ਸੀਗੇ, ਦੇਖੇ। ਫਿਰ ਚੋਰੀ ਤੇ ਲਗਾਮ ਲਾਈ ਜਾਏ ਤੇ ਨਾ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਕੀਤੀ ਜਾਏ।
ਮੇਰਾ ਨਾਮ ਪੰਕਜ ਖੁੱਲਰ ਹੈ ਜੀ। ਰਾਤ ਚੋਰ ਸਾਡੇ ਘਰਾਂ 'ਚ 1 ਵਜੇ, 1:30 ਵਜੇ ਦੇ ਕਰੀਬ ਦਾਖਲ ਹੋਏ ਜੀ। ਪਹਿਲਾਂ ਗਏ ਸਾਡੇ ਚਾਚਾ ਜੀ ਦੇ ਘਰ, ਪਹਿਲੇ ਘਰ ਉੱਧਰ ਦਾਖਲ ਹੋਏ, ਉੱਧਰੋਂ ਫਿਰ ਉਹਨਾਂ ਨੇ ਤਲਾਸ਼ੀ ਲਈ ਸਾਰੀ ਕਮਰਿਆਂ ਦੀ। ਉਸ ਤੋਂ ਬਾਅਦ ਫਿਰ ਦੂਸਰੇ ਘਰ ਆਏ, ਫਿਰ ਸਾਡੇ ਘਰ ਆਏ ਜੀ 3 ਵਜੇ ਦੇ ਕਰੀਬ।
ਤੁਹਾਨੂੰ ਕਿਸ ਤਰ੍ਹਾਂ ਪਤਾ?
ਅਸੀਂ ਆਪਣੇ ਕਮਰਿਆਂ 'ਚ ਏਸੀ ਚਲਾ ਕੇ ਸੁੱਤੇ ਹੋਏ ਸੀਗੇ, ਦੋ ਕਮਰਿਆਂ 'ਚ ਸਾਡੀ ਫੈਮਿਲੀ, ਬਾਕੀ ਦੋ ਕਮਰਿਆਂ ਸਾਡੇ ਸਾਰੀ ਤਲਾਸ਼ੀ ਲੈ ਕੇ ਗਏ ਆ। ਸਾਡੇ ਮੇਨ ਜਿਹੜਾ ਕਮਰਾ ਹੈਗਾ, ਉਹਦੀ ਖਿੜਕੀ ਦੀ ਗ੍ਰਿਲ ਪੁੱਟ ਕੇ ਅੰਦਰ ਆਏ ਆ, ਦਾਖਲ ਹੋਏ ਆ ਤੇ ਸਾਰੀ ਤਲਾਸ਼ੀ ਲਈ ਉਹਨਾਂ ਨੇ। ਅਸੀਂ ਜਦੋਂ ਬਾਹਰ ਆਏ, ਸਾਡੀ ਗੇਟ ਦਾ ਉਹਨਾਂ ਨੇ ਐਕਚੁਅਲੀ ਤਾਲਾ ਤੋੜਤਾ, ਗੇਟ ਦਾ ਕੁੰਡੀ ਤੋੜ ਕੇ ਤੇ ਸਾਡੀਆਂ ਤਿੰਨ ਐਕਟਿਵਾ ਹੈਗੀਆਂ, ਤਿੰਨੋਂ ਗਲੀ ਵਿੱਚ ਲੈ ਕੇ ਜਾ ਰਹੇ ਸੀਗੇ। ਫਿਰ ਉਸੇ ਟਾਈਮ ਉਹ ਸਾਡੇ ਖੜਾਕਾ ਹੋਇਆ, ਅਸੀਂ ਉੱਠ ਗਏ ਤੇ ਸਕੂਟਰੀਆਂ ਛੱਡ ਕੇ ਦੌੜ ਗਏ ਉਹ 4 ਕੁ ਵਜੇ ਦੇ ਕਰੀਬ। ਨੁਕਸਾਨ ਸਰ, ਸਾਡੇ ਕਮਰਿਆਂ 'ਚ ਜਿਹੜੇ ਥੋੜਾ ਬਹੁਤਾ ਸਮਾਨ ਸੀਗਾ, ਉਹ ਲੈ ਗਏ। 10-15 ਹਜ਼ਾਰ ਦਾ ਸਾਡਾ ਨੁਕਸਾਨ ਹੋਇਆ। ਸਾਡੇ ਸਕੂਟਰੀਆਂ ਦੋ ਤੋੜ ਗਏ, ਗੇਟ ਦਾ ਤੋੜ ਗਏ। ਉਸ ਤੋਂ ਬਾਅਦ ਸਾਡੇ ਕਮਰਿਆਂ 'ਚੋਂ ਥੋੜਾ ਕੈਸ਼ ਲੈ ਗਏ।
ਇਹ ਬੀਤੀ ਰਾਤ ਸੁਰਿੰਦਰ ਖੁੱਲਰ ਨੇ, ਸ਼ਾਸਤਰੀ ਕਲੋਨੀ 'ਚ ਰਹਿੰਦੇ ਨੇ ਮੁਕੇਰੀਆਂ, ਉਹਨਾਂ ਦੇ ਘਰ ਵਿੱਚ ਚੋਰੀ ਹੋਈ ਹੈ। ਕੁਝ ਅਣਪਛਾਤੇ ਪੰਜ ਛੇ ਜੋ ਚੋਰ ਨੇ, ਉਹ ਗ੍ਰਿਲ ਪੱਟ ਕੇ ਤੇ ਐਂਟਰ ਹੋਏ ਨੇ। ਉਹਨਾਂ ਨੇ ਉੱਥੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਹਨਾਂ ਦੇ ਬ੍ਰਦਰ, ਦੋ ਭਰਾ ਨੇ, ਉਹਨਾਂ ਦੀ ਕੋਠੀਆਂ ਬਿਲਕੁਲ ਨਾਲ ਨੇ, ਉੱਥੇ ਵੀ ਐਂਟਰੀ ਹੋਈ ਹੈ। ਔਰ ਸਾਨੂੰ ਇਨਫੋਰਮੇਸ਼ਨ ਮਿਲਣ ਤੇ ਐਸਐਚਓ ਮੁਕੇਰੀਆਂ ਔਰ ਮੈਂ, ਅਸੀਂ ਮੌਕੇ ਤੇ ਪਹੁੰਚ ਗਏ ਹਾਂ, ਸਾਰੀ ਤਹਿਕੀਕਾਤ ਕਰ ਰਹੇ ਹਾਂ। ਸੀਸੀਟੀਵੀ ਫੁਟੇਜ ਜਿਹੜੀ ਉਹ ਮਿਲ ਗਈ ਹੈ ਸਾਨੂੰ ਔਰ ਅਸੀਂ ਇਸ ਨੂੰ ਜਲਦੀ ਤੋਂ ਜਲਦੀ ਜਿਹੜਾ ਟਰੇਸ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ। ਸੁਰਿੰਦਰ ਖੁੱਲਰ ਜੀ ਦਾ ਕੁਝ 4200 ਡਾਲਰ ਨੇ, ਕੁਝ 5-6 ਤੋਲੇ ਸੋਨਾ ਵਾ। ਇਹ ਜਿਹੜੀ ਸੀਸੀਟੀਵੀ ਫੁਟੇਜ ਅਸੀਂ ਵੇਖੀ ਹੈ, ਉਹ 'ਚ ਪੰਜ ਛੇ ਜਿਹੜੇ ਨੌਜਵਾਨ ਹੈਗੇ ਨੇ ਜਿਨ੍ਹਾਂ ਨੇ ਮੂੰਹ ਬੰਨੇ ਹੋਏ ਨੇ, ਉਹ ਦਿਖ ਰਹੇ ਆ। ਬਾਕੀ ਅਸੀਂ ਇਹਦੀ ਡੈਪਥ ਤੇ ਜਾ ਕੇ ਵੈਰੀਫਾਈ ਕਰ ਰਹੇ ਹਾਂ।